ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਅੱਡਾ ਕੋਟਲੀ। ਅੱਜ ਅਸੀਂ ਆਏ ਪਿੰਡ Mananhana ਦੇ ਵਿੱਚ, ਜਿੱਥੇ ਇੱਕ ਐਨ ਆਰ ਆਈ ਦੇ ਅ, ਚੋਰੀ ਲੱਗ ਗਈ ਆ। ਆਜੋ, ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਦਿਖਾ ਲਿਆ ਕੋਠੀ ਦੀ ਕਿੱਥੇ ਆ। ਆ ਬਾਬਾ ਸੰਤ ਬਾਬਾ ਹਰੀ ਸਿੰਘ ਰੋਡ ਆ ਗਿਆ, ਗੇਟ ਦਿਖਾ ਲਿਓ ਜੀ। ਆ ਜਾਓ, ਹੁਣ ਇਹਨਾਂ ਦੇ ਘਰ ਦੇ ਜਾਂਦੇ ਆ। ਆ ਜਾਓ, ਮੈਂ ਕੈਮਰਾ ਮੈਨੂੰ ਕਹਾ ਮੇਰੇ ਮਗਰੇ ਆਈ ਜਾਓ ਜੀ। ਆਹ ਕੋਠੀ ਆ ਗਈ ਆ, ਗੇਟ ਦਿਖਾ ਦਿਓ ਜੀ। ਆ ਜਾਓ, ਅੱਗੇ ਆ ਜਾਓ। ਆਹ ਕੋਠੀ ਆ ਗਈ ਆ, ਗੇਟ ਬਾਬਾ ਹਰੀ ਸਿੰਘ ਰੋਡ ਜਿਹੜਾ, ਇਹਦੇ ਨਾਲੇ ਗੇਟ ਦੇ ਨਾਲੇ ਕੋਠੀ ਆ ਗਈ ਆ। ਹੁਣ ਇਹ ਐਨ ਆਰ ਆਈ ਦੀ ਕੋਠੀ ਆ। ਆ ਜਾਓ, ਆਪਾਂ ਇੱਧਰ ਬਾਹਰ ਦੇਖਦੇ ਆ ਕਿ ਕਿਵੇਂ ਇਹ ਚੋਰ ਆਇਆ। ਇੱਥੇ ਉਹ ਐਨ ਆਰ ਆਈ ਦਾ ਭਤੀਜਾ ਹੈਗਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਆਓ ਜੀ, ਬਲਕਾਰ ਸਿੰਘ ਆ ਜਾਓ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਬਲਕਾਰ ਸਿੰਘ ਹੈ ਜੀ।
ਇਹ ਇਹ ਕਿਹਦੇ ਘਰ ਚੋਰੀ ਹੋਈ ਜੀ?
ਇਹ ਮੇਰੇ ਚਾਚਾ ਜੀ ਆ ਜਰਨੈਲ ਸਿੰਘ, ਉਹ ਅਮਰੀਕਾ ਵਿੱਚ ਰਹਿੰਦੇ, ਉਹਨਾਂ ਦੇ ਘਰ ਚੋਰੀ ਹੋਈ ਹੈ ਜੀ।
ਹਾਂ, ਠੀਕ ਹੈ, ਕਦ ਹੋਈ ਆ?
ਇਹ ਰਾਤ ਹੋਈ ਹੈ ਜੀ।
ਅੱਛਾ, ਕੋਈ ਪਤਾ ਵੀ ਲੱਗਾ ਕਿੰਨੇ ਕੁ ਵਜੇ ਹੋਈ ਆ?
ਇੱਦਾਂ ਨਹੀਂ, ਟਾਈਮ ਦਾ ਨਹੀਂ ਪਤਾ ਜੀ।
ਇਹ ਆਓ ਦਿਖਾਓ ਸਾਨੂੰ ਕਿੱਥੋਂ ਕੁ ਚੜੇ ਉਹ ਚੋਰ।
ਹਾਂਜੀ, ਆਹ ਦੇਖੋ, ਤੁਹਾਨੂੰ ਦਿਖਾਲਦੇ ਹਾਂ ਜੀ। ਉਧਰੋਂ ਬਾਹਰੋਂ ਚੜੇ ਹੋਆ ਜੀ, ਬਾਹਰ ਉਹਨਾਂ ਦੇ ਲੱਗੇ ਹੋਆ ਲੱਗੇ ਹੋਆ ਜੀ।
ਠੀਕ ਹੈ। ਆਹ ਇਹ ਲਾਈਨ ਜਿਹੜੀ
ਹਾਂਜੀ ਹਾਂਜੀ,
ਬਾਹਰ ਪੈਰ ਲੱਗੇ ਹੋ ਆ।
ਆ ਆ ਲੱਗੇ ਹੋਏ।
ਹਾਂਜੀ।
ਇੱਧਰੋਂ ਕੰਧ ਆ, ਕੰਧ ਛੇ ਕੁ ਫੁੱਟ ਕੰਧ ਹੈਗੀ ਆ ਜੀ। ਹਾਂਜੀ, ਆ ਜਾਓ, ਹੁਣ ਅੰਦਰ ਦਾ ਦ੍ਰਿਸ਼ ਦੇਖਦੇ ਆਪਾਂ।
ਬਾਹਰੋਂ ਵੀ ਪੈਰ ਲੱਗੇ ਹੋ।
ਠੀਕ ਆ ਜੀ, ਜਦੋਂ ਲੱਗਣੀ ਜੀ। ਆ ਜਾਓ, ਅੰਦਰ ਦੇ ਦ੍ਰਿਸ਼ ਦੇਖਦੇ ਹੁਣ ਕੀ ਗੱਲਬਾਤ ਹੋਈ, ਕਿੱਦਾਂ ਕਿੱਦਾਂ ਦਾ ਨੁਕਸਾਨ ਹੋਇਆ ਵਾ, ਇਹ ਕਿਵੇਂ ਚੋਰ ਚੋਰੀ ਕਰਦੇ ਆ।
ਆਹ ਮੇਨ ਮੇਨ ਦਰਵਾਜ਼ਾ ਤੋੜਿਆ ਗਿਆ ਜੀ। ਆਹ
ਆਹ ਮੇਨ ਦਰਵਾਜ਼ਾ ਦਿਖਾ ਜੀ, ਆਹ ਲੋਕ ਟੁੱਟ ਗਿਆ।
ਹਾਂਜੀ, ਉਹ ਇਹਦਾ ਸਟਿਆ ਅੱਲ ਜੀ।
ਇਹ ਲੌਬੀ ਬਣਾਈ ਹੋਆ।
ਹਾਂਜੀ, ਆਹ ਸਾਡੇ ਬਾਥਰੂਮ ਆ ਜੀ।
ਆਹ ਜਿਹੜਾ ਬਾਥਰੂਮ ਆ।
ਆਹ ਟੂਟੀਆਂ ਵੀ ਲਾ ਕੇ ਲੈ ਗਏ ਬਾਥਰੂਮ ਦੀਆਂ ਜੀ।
ਇਹ ਦੇਖੋ ਕਿ ਚੋਰ ਇੰਨੀ ਘਟੀਆ ਕੁਆਲਿਟੀ ਦੀਆਂ ਟੂਟੀਆਂ ਵੀ ਲਾ ਕੇ ਲੈ ਗਿਆ। ਦੇਖੋ, ਮੋਹਰਲੇ ਪਾਸੇ ਲਾ ਕੇ ਲੈ ਗਿਆ। ਇੱਧਰ ਦੱਸੋ ਜੀ ਕਿੱਧਰ ਆ?
ਆਹ ਦੇਖੋ ਜੀ, ਆਹ ਆਪਣੇ ਅਲਮਾਰੀ ਤੋਂ ਸਮਾਨ ਕੱਢ ਕੇ ਸੱਟਿਆ ਜੀ।
ਆਹ ਮੇਨ ਮੇਨ ਹਲਵਾਰੀ ਆ। ਇਹਦੇ ਵਿੱਚ ਆ ਜਿਹੜਾ ਰੈੱਡ ਬਾਕਸ ਆ, ਅੱਗੇ ਆ ਕੇ ਦਿਖਾਓ ਜੀ। ਇਹ ਲਗਭਗ ਇਹਦੇ ਵਿੱਚ ਸੋਨਾ ਹੁੰਦਾ, ਇਹਨਾਂ ਦਾ ਜੀ ਇਹਨੇ ਰੱਖਿਆ ਹੁੰਦਾ। ਇਹ ਮੈਨੂੰ ਸੋਨੇ ਵਾਲਾ ਬਾਕਸ ਲੱਗਦਾ ਕਿ ਉਹ ਆਪ ਹੈ ਨਹੀਂ। ਹੁਣ ਇਹ ਮੁੰਡੇ ਨੂੰ ਵੀ ਨਹੀਂ ਪਤਾ ਇਹਦੇ ਕਿੰਨੀ ਕੁ ਚ- ਕਿੰਨੇ ਲੱਖ ਦੀ ਚੋਰੀ ਹੋ ਗਈ ਆ। ਆਹ ਬੈੱਡ ਵਾ, ਇਹ ਸਾਰੇ ਫੋਲ ਦਿੱਤੇ ਹੋਆ।
ਇਹ ਵੀ ਬੋਲਿਆ। ਹਾਂਜੀ।
ਫਿਰ ਇੱਧਰ ਆਓ ਜੀ।
ਇੱਧਰ ਲਾਈਟਾਂ ਜਗਾਈ ਸੀ।
ਆਹ ਆਹ ਕਿਚਨ ਆ ਗਈ ਜੀ।
ਆ ਕਿਚਨ ਵਿੱਚੋਂ
ਚੋਰਾਂ ਦੀ ਕੁਆਲਿਟੀ ਇੰਨੀ ਮਾੜੀ ਆ ਕਿ ਭਾਂਡੇ ਵੀ ਲੈ ਗਏ। ਦੱਸੋ, ਭਾਂਡੇ ਪੁਰਾਣੇ ਤੁਸੀਂ ਕੀ ਕਰਨੇ ਆ? ਆਹ ਭਾਂਡੇ ਖਾਲੀ ਕਰ ਗਏ। ਆਹ ਸਿਲੰਡਰ ਲੈ ਗਏ ਜੀ, ਇੱਥੋਂ ਸਿਲੰਡਰ ਸੀਗਾ, ਉਹ ਸਿਲੰਡਰ ਵੀ ਲੈ ਗਏ ਚੱਕ ਕੇ।
ਭਾਂਡੇ ਵੀ ਆ, ਟੂਟੀਆਂ ਇੱਥੇ ਆਰਮੇਚਰ ਲੱਗਿਆ ਸੀਗਾ, ਉਹ ਵੀ ਲੈ ਗਏ ਜੀ।
ਆਹ ਟੂਟੀਆਂ ਸਾਰੀਆਂ ਇੱਥੋਂ ਵੀ ਲੈ ਗਏ। ਚਲੋ ਦੂਜੇ ਕਮਰੇ ਚੱਲਦੇ ਜੀ।
ਹਾਂਜੀ, ਠੀਕ ਆ। ਉੱਪਰ ਤੇ ਵੀ ਆਹ ਬੈਂਟੀ ਵੀ ਤੋੜ ਗਏ ਜੀ, ਆਹ ਦਿਖਾਇਓ ਜੀ ਬੈਂਟੀ।
ਹੈਂ, ਇੱਧਰ ਆ ਜਾ। ਇਹ ਇੱਥੇ ਹੱਥ ਧੋਣ ਨੂੰ ਬਣਾਇਆ ਵਾ ਜੀ। ਆਹ ਟੂਟੀ ਇੱਥੋਂ ਵੀ ਲਾਹ ਕੇ ਲੈ ਗਏ। ਆਓ ਹੁਣ ਉੱਪਰ ਚੱਲਦੇ ਆ।
ਆ ਗੱਡੀ ਵਾਲਾ ਕਮਰਾ ਵੀ ਖੋਲਿਆ।
ਆ ਜਾਓ, ਹੁਣ ਉੱਪਰ ਚੱਲਦੇ ਜੀ, ਉੱਪਰ ਦੇਖਦੇ ਕਿ ਕੀ ਕੁਝ ਹੋਇਆ ਵਾ।
ਆਪਣਾ ਸੈਕਿੰਡ ਮੰਜ਼ਿਲ ਤੇ ਆ ਗਿਆ ਜੀ।
ਆ ਵੀ ਲੋਕ ਭੰਨਿਆ ਹੋਇਆ ਜੀ, ਇੱਧਰ ਨੂੰ ਨਿਕਲੇ ਆ ਚੋਰ। ਆਹ ਆਹ ਲੋਕ ਭੰਨ ਕੇ।
ਆਹ ਲੋਕ ਇੱਧਰ ਭੰਨਿਆ, ਬੜੇ ਮਹਿੰਗੇ ਲੋਕ ਲੱਗੇ ਵਾ। ਆਹ ਤੋਂ ਭੱਜਿਆ ਤੁਹਾਨੂੰ ਦਿਸਣਾ ਵਾ। ਆਹ ਬੈੱਡ ਸਾਰਾ ਖਾਲੀ ਕਰਕੇ ਭਰਿਆ ਸੀਗਾ।
ਆ ਬੈੱਡ ਸਾਰਾ ਕੱਪੜਿਆਂ ਨਾਲ ਭਰਿਆ ਹੋਇਆ ਸੀਗਾ, ਸਾਰਾ ਹੀ ਖਾਲੀ ਕਰ ਗਏ ਜੀ।
ਚਲੋ ਕੋਈ ਨੀ, ਰਹਿਣ ਦਿਓ, ਰਹਿਣ ਦਿਓ। ਚਲੋ ਆਹ ਸਾਰਾ ਹੀ ਖਾਲੀ ਕਰ ਗਿਆ ਜੋ ਸਮਾਨ ਸੀਗਾ।
ਹਾਂਜੀ, ਆਹ ਅਲਮਾਰੀ ਵਿੱਚੋਂ ਵੀ
ਫਿਰ ਆਹ ਅਲਮਾਰੀ ਆ, ਇੱਕ ਆਹ ਪਰਸ ਛੋਟਾ ਜਿਹਾ ਪਿਆ ਵਾ, ਇਹ ਆ ਦਿਖਾ ਦਿਓ ਜ਼ੂਮ ਕਰਕੇ। ਤਾਂ ਅਲਮਾਰੀ ਸਾਰੀ ਖਾਲੀ ਕਰ ਗਏ। ਮੈਨੂੰ ਤਾਂ ਚੋਰਾਂ ਦੀ ਕੁਆਲਿਟੀ ਬਹੁਤ ਮਾੜੀ ਲੱਗਦੀ ਆ ਕਿ ਆਹ ਟੁੱਟੀਆਂ ਇੱਧਰੋਂ ਵੀ ਲਾ ਕੇ ਲਗਾ।
ਆ ਟੁੱਟੀਆਂ ਅੰਦਰੋਂ।
ਆਓ ਬਾਕੀ ਗੱਲਬਾਤ ਕਰਦੇ ਹਾਂ ਬਾਹਰ ਜਾ ਕੇ। ਹਾਂਜੀ, ਤੁਸੀਂ ਇਹ ਮੈਨੂੰ ਦੱਸੋ ਕਿ ਆਪਣੇ ਜਿਹੜਾ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਘੱਟੋ ਘੱਟ ਡੇਢ ਕੁ ਲੱਖ ਦਾ ਹੈਗਾ ਜੀ।
ਹਾਂਜੀ,
ਹਾਂਜੀ, ਜੋ ਸਾਡੀ ਨਿਗਾਹ ਵਿੱਚ ਆ। ਜੋ ਹੁਣ ਬਾਕੀ ਬਾਹਰਲਿਆਂ ਨੂੰ ਪੁੱਛਣਾ ਪਊਗਾ, ਉਹ ਸਾਨੂੰ ਦੱਸਣਗੇ। ਉਹਨਾਂ ਨੂੰ ਸ਼ਾਮ ਨੂੰ ਹੁਣ ਫੋਨ ਕਰਾਂ, ਕਿਉਂਕਿ ਹੁਣ ਤਾਂ ਉਹ ਸੁੱਤੇ ਪਏ ਆ, ਅਮਰੀਕਾ ਵਿੱਚ ਰਹਿੰਦੇ ਆ ਮੇਰੇ ਚਾਚਾ ਜੀ ਜਰਨੈਲ ਸਿੰਘ।
ਜੇਕਰ ਉਹ ਸੋਨੇ ਵਾਲੇ ਬਾਕਸ ਜਿਹੜੇ ਉਹ ਖਾਲੀ ਪਏ ਆ ਜੇ, ਤਾਂ ਉਹ ਤੋਂ ਤਾਂ ਫਿਰ ਕਾਫੀ ਕਈ ਲੱਖ ਦਾ ਹੋ ਜਾਣਾ ਫਿਰ ਤਾਂ।
ਉਹਨਾਂ ਨੂੰ ਪਤਾ ਲੱਗ।
ਬਿਲਕੁਲ ਜੀ, ਬਿਲਕੁਲ।
ਮੈਨੂੰ ਲੱਗਦਾ ਕਿ ਉਹ ਸੋਨੇ ਵਾਲੇ ਜਿਹੜੇ ਡੱਬੇ ਆ ਖਾਲੀ ਪਏ ਆ ਨਾ, ਉਹਨਾਂ ਦੀ ਟੁੰਬਾਂ ਵਗੈਰਾ ਹੁੰਦੀਆਂ ਉਹਨਾਂ ਦੇ ਵਿੱਚ। ਹਾਂਜੀ,
ਹਾਂਜੀ, ਉਹ ਇਹ ਉਹਨਾਂ ਤੋਂ ਪਤਾ ਲੱਗੂਗਾ ਜੀ। ਹੋ ਸਕਦਾ ਇਹ ਖਾਲੀ ਹੋਣ, ਹੋ ਸਕਦਾ ਭਰੀਆਂ ਵੀ ਹੋਣ।
ਠੀਕ। ਨਹੀਂ, ਖਾਲੀ ਡੱਬੇ ਕੀ ਰੱਖਣੇ ਆ ਉਹਨੇ?
ਹਾਂਜੀ, ਇਹ ਅਸੀਂ ਹਾਂਜੀ ਹਾਂਜੀ ਇਹ ਕਿਉਂਕਿ ਅਸੀਂ ਸ਼ੋਰ ਨਹੀਂ ਕਰ ਸਕਦੇ ਉਹਨਾਂ ਟਾਈਮ ਜਿੰਨਾ ਚਿਰ ਸਾਡੇ ਚਾਚਾ ਜੀ ਨਾਲ ਗੱਲ ਨਹੀਂ ਹੁੰਦੀ।
ਹਾਂ, ਇਹ ਕਿਹੜਾ ਦੁਕਾਨ ਆ ਕਿ ਸ਼ੋਅ ਪੀਸ ਰੱਖਣਾ ਅਗਲੇ ਨੇ? ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ।
ਇਹ ਪਿੰਡ ਦੇ ਕਾਫੀ ਨੌਜਵਾਨ ਇਕੱਠੇ ਹੋਏ ਹੋ ਜੀ। ਹਾਂਜੀ ਸਰਦਾਰ ਜੀ, ਆਪਣਾ ਕੀ ਨਾਂ ਜੀ?
ਰਘਬੀਰ ਸਿੰਘ ਜੀ।
ਹਾਂਜੀ
ਸ੍ਰੀ ਲਾਭ ਕਮਲ ਗੁਰਦੁਆਰਾ ਸਾਹਿਬ ਰਾਜਾ ਸਾਹਿਬ ਦਾ ਮੈਂ ਪ੍ਰਧਾਨ ਆ।
ਹਾਂਜੀ,
ਮੈਂ ਸਵੇਰੇ ਜਦ ਆਇਆ ਤਾਂ ਇੱਥੇ ਨਿਆਣੇ ਇਕੱਠੇ ਹੋਏ ਸੀ।
ਠੀਕ ਹੈ ਜੀ।
ਜਦ ਮੈਂ ਦੇਖਿਆ, ਮੈਂ ਕਿਹਾ ਕੀ ਹੋਇਆ?
ਹਾਂਜੀ, ਠੀਕ ਹੈ ਜੀ।
ਕਹਿੰਦੇ ਚੋਰੀ ਹੋ ਗਈ। ਪਰ ਸਾਡੇ ਪਿੰਡ ਨੇਰਗਰਦੀ ਪਈ ਓ ਆ ਜੀ ਵੀ ਚੋਰੀਆਂ ਛੇਤੀ ਛੇਤੀ ਹੋਈ ਜਾਂਦੀਆਂ।
ਠੀਕ ਹੈ ਜੀ।
ਬਹੁਤ ਬੜਾ ਨੁਕਸਾਨ ਹੋਇਆ, ਥੋੜ੍ਹਾ ਨਹੀਂ ਹੋਇਆ।
ਕੀ ਤੁਸੀਂ ਪੁਲਿਸ ਤੋਂ ਮੰਗ ਕਰਦੇ ਆ?
ਅਸੀਂ ਕਹਿੰਦੇ ਆ ਕੁਛ ਇਹਨਾਂ ਦਾ ਨਿਆਂ ਹੋ ਜਾਏ, ਕੁਛ ਨਾ ਕੁਛ ਕੁਛ ਨਾ ਕੁਛ ਨਿਆਂ ਹੋਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਬਲਕਾਰ ਸਿੰਘ ਜੀ, ਤੁਸੀਂ ਪੁਲਿਸ ਨੂੰ ਵੀ ਦੱਸਿਆ, ਕੋਰਟ ਚੌਕੀ ਦੱਸਿਆ?
ਹਾਂਜੀ, ਪੁਲਿਸ ਵਾਲੇ ਆਏ ਸੀਗੇ।
ਆਏ ਸੀ, ਕੀ ਕਹਿੰਦੇ?
ਹਾਂਜੀ, ਪੁਲਿਸ ਮੁਲਾਜ਼ਮ ਉਹ ਉਹ ਕਹਿੰਦੇ ਜ਼ਰੂਰ ਅਸੀਂ ਇਨਸਾਫ ਤੁਹਾਨੂੰ ਦਵਾਵਾਂਗੇ ਜੀ। ਸਾਨੂੰ ਉਹ ਭਰੋਸਾ ਦਵਾ ਕੇ ਗਏ ਇਸ ਗੱਲ ਦਾ।
ਹਾਂਜੀ ਹਾਂਜੀ,
ਹਾਂਜੀ, ਅਸੀਂ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ, thank you. ਹਾਂਜੀ, ਆਪਣਾ ਕੀ ਨਾਂ?
ਮੈਂ ਪ੍ਰਦੀਪ Mananhana.
ਹਾਂਜੀ
ਮੈਂ ਇੱਕ ਸਮਾਜ ਸੇਵਕ ਦੇ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਅਜਿਹੀਆਂ ਚੋਰੀਆਂ ਜਿਹੜੀਆਂ ਵਾਰ-ਵਾਰ ਸਾਡੇ ਸਮਾਜ ਦੇ ਵਿੱਚ ਹੋ ਰਹੀਆਂ, ਇਹ ਸਮਾਜ ਵਾਸਤੇ
ਨਾਮ ਬੋਲਣ ਲੱਗਾ
ਹਾਂਜੀ
ਕੋਈ ਚੰਗੇ ਸੰਕੇਤ ਨਹੀਂ ਹਨ।
ਨਾਮ।
ਹਾਂਜੀ।
ਲਗਭਗ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਡੇ Mananhana ਦੇ ਵਿੱਚ, ਮੈਂ ਇੱਕ ਨੂੰ ਤਾਂ ਪੰਦਰਾਂ ਵੀਹ ਦਿਨ ਹੋਏ ਆ, ਉਹ ਤੋਂ ਪਹਿਲਾਂ ਵੀ ਲਗਭਗ ਹੁੰਦੀਆਂ ਰਹਿੰਦੀਆਂ ਅੱਵਲ ਤਾਂ ਜੀ ਸਾਰਾ ਸਾਲ ਇਹ ਚੋਰੀਆਂ।
ਥੋੜ੍ਹੇ ਦਿਨਾਂ, ਮਤਲਬ ਕਿੰਨੇ ਕੁ ਦਿਨਾਂ 'ਚ? ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹ ਸਮਾਜ ਲਈ ਕੋਈ ਚੰਗੇ ਸੰਕੇਤ ਨਹੀਂ ਹੁੰਦੇ।
ਹਾਂਜੀ,
ਅਸੀਂ ਇੱਕ ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਕਿ ਅਜਿਹੇ ਚੋਰਾਂ ਨੂੰ ਫੜੋ ਤੇ ਇਹਨਾਂ ਤੇ ਨੱਥ ਪਾਓ, ਘੱਟੋ ਘੱਟ ਇਹ ਜੇਲ੍ਹਾਂ ਦੇ ਵਿੱਚ ਹੀ ਸੜਨ।
ਹਾਂਜੀ,
ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਮਤੇ ਪਾਓ ਯਾਰ, ਇਹਨਾਂ ਦੇ ਮਗਰ ਘੱਟੋ ਘੱਟ ਤੁਸੀਂ ਜਾਓ ਨਾ, ਨਸ਼ੇ ਵਾਲਿਆਂ ਦੇ ਤੇ ਚੋਰਾਂ ਦੇ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਪਹਿਲਾਂ ਹੀ ਬਹੁਤ ਤੰਗ ਪਰੇਸ਼ਾਨ ਕੀਤਾ ਆ।
ਠੀਕ ਹੈ ਜੀ। ਹਾਂਜੀ।
ਬਸ ਇਹੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹ ਅੱਜ ਤਾਂ ਛੋਟੀ ਛੋਟੀਆਂ ਚੋਰੀਆਂ ਕਰੀ ਜਾਂਦੇ ਆ, ਕੱਲ੍ਹ ਨੂੰ ਇਹ ਲੋਕਾਂ ਦੇ ਗਲ ਵੱਢੂਗੇ। ਬਸ ਇਹੀ ਪ੍ਰਸ਼ਾਸਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ।
ਜਿਵੇਂ ਹੁਣ ਅਸੀਂ, ਮੈਂ ਵੀ ਕਈ ਵਾਰੀ ਇੱਥੇ ਦੋ ਦੋ ਤਿੰਨ ਤਿੰਨ ਵਾਰੀ ਇਹ ਕੋਠੀ ਦੇ ਕੋਲ ਹੀ ਲੰਘਦਾ, ਸਾਨੂੰ ਪਤਾ ਹੀ ਨਹੀਂ ਇੱਥੇ ਕਮਰੇ ਕਿੰਨੇ ਆ। ਜਾਣੀ ਕਿ ਮੇਰਾ ਕਹਿਣਾ ਮਤਲਬ ਮੈਨੂੰ ਵੀ ਇਹ 'ਚ ਕੋਈ ਭੇਤੀ ਜ਼ਰੂਰ ਹੈਗਾ ਜਿਹਨੂੰ ਭੇਤ ਆ ਕਿ ਕਿੰਨੇ ਕਮਰੇ ਆ ਇੱਥੇ, ਕਿੱਥੇ ਕਿੱਥੇ ਸਮਾਨ ਪਿਆ ਵਾ। ਔਰ ਮੈਂ ਚੋਰਾਂ ਦੀ ਪਹਿਲਾਂ ਵੀ ਕਹਿ ਰਿਹਾ ਕਿ ਬਲਕਾਰ ਸਿੰਘ ਜੀ ਬੜੀ ਘਟੀਆ ਕੁਆਲਿਟੀ ਚੋਰ, ਜਿਹੜੇ ਟੂਟੀਆਂ ਵੀ ਲੈ ਕੇ ਬਹੁਤ ਗਿਰੇ ਹੋਏ ਆ, ਜਿਹੜੇ ਕਿਚਨ ਤੋਂ ਭਾਂਡੇ ਵੀ ਲੈ ਗਏ ਆ ਚੱਕ ਕੇ, ਗਿਰੇ ਹੋਏ ਲੋਕ ਆ। ਕਿ ਮੈਂ ਤਾਂ ਨੌਜਵਾਨਾਂ ਨੂੰ ਇਹੀ ਸਲਾਹ ਦਊਂਗਾ, ਜਿਹੜੀ ਆਪਣੀ ਮਿਹਨਤ ਦੀ ਕਮਾਈ ਆ ਉਹਦੇ ਵਿੱਚ ਬਰਕਤ, ਉਹਦੇ ਵਿੱਚ ਬੰਦੇ ਦੀ ਵਡਿਆਈ ਆ, ਆਪਣੇ ਖਾਨਦਾਨ ਦੀ ਵੀ ਆ। ਇਹ ਚੋਰੀਆਂ ਚਾਰ ਦਿਨ ਕਰਕੇ ਨਸ਼ੇ ਪੱਤੇ ਖਾ ਲਏ, ਇਹ ਕੋਈ ਜ਼ਿੰਦਗੀ ਨਹੀਂ ਹੈਗੀ। ਤਾਂ ਕਿਸੇ ਦਾ ਕਿੰਨਾ ਸੱਤ ਸਮੁੰਦਰ ਪਾਰ ਗਏ ਆ, ਇਹ ਮਿਹਨਤ ਕਰਕੇ ਆਪਣੀ ਕੋਠੀ ਬਣਾਈ ਜਾਂ ਹੋਰ ਸਮਾਨ ਬਣਾਇਆ, ਤੁਸੀਂ ਮਿੰਟੋ ਮਿੰਟ ਹੀ ਉਡਾ ਕੇ ਲੈ ਗਏ। ਇਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਹੋਣੀਆਂ ਚਾਹੀਦੀਆਂ ਜੀ।
ਬਿਲਕੁਲ ਸਿੱਧੂ ਸਾਹਿਬ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਬਿਨਾਂ ਭੇਤੀ ਤੋਂ ਇਹ ਕੰਮ ਨਹੀਂ ਹੋ ਸਕਦੇ, ਇਹਨਾਂ ਵਾਰਦਾਤਾਂ ਨੂੰ ਅੰਜਾਮ ਨਹੀਂ ਦਿੱਤੇ ਜਾ ਸਕਦੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਕਿਉਂਕਿ ਭੇਤੀ ਨਾਲੇ ਕਹਿੰਦੇ ਘਰ ਦਾ ਭੇਤੀ ਲਾਂਘਾ ਢਾਵੇ, ਉਹ ਕਹਾਵਤਾਂ ਹੈ।
ਕੋਈ ਬਲਕਾਰ ਸਿੰਘ ਜੀ ਸ਼ੱਕ ਵੀ ਹੈ ਕਿਸੇ 'ਤੇ?
ਨਹੀਂ ਜੀ, ਸਾਨੂੰ ਸ਼ੱਕ ਨਹੀਂ ਹੈਗਾ।
ਹਾਂਜੀ
ਜੋ ਵੀ ਬੰਦਾ ਸਾਨੂੰ ਨਾ ਚੋਰਾਂ ਦੀ ਇਨਫੋਰਮੇਸ਼ਨ ਪੂਰੀ ਦਊਗਾ, ਉਹਦਾ ਨਾਂ ਪਤਾ ਗੁਪਤ ਰੱਖਿਆ ਜਾਊਗਾ ਤੇ ਉਸ ਨੂੰ ਵੀਹ ਹਜ਼ਾਰ ਰੁਪਈਆ ਇਨਾਮ ਦਿੱਤਾ ਜਾਊਗਾ ਸਾਡੇ ਪਰਿਵਾਰ ਵੱਲੋਂ ਜੀ।
ਹਾਂਜੀ, Thank you ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।